ਇੱਥੇ ਨਾਦਰ ਆਇਆ। ਮੈਂ ਸਿਰਫ ਇੰਨੀ ਬੇਨਤੀ ਕਰਨ ਲੱਗਾ, ਨਾਦਰ ਕਿੰਨੀ ਤਾਕਤ ਲੈ ਕੇ ਆਇਆ। ਨਾਦਰ ਨੇ ਮੁਹੰਮਦ ਸ਼ਾਹ ਰੰਗੀਲੇ ਨੂੰ ਉਹ ਉਹਨੂੰ ਫਤਿਹ ਕੀਤਾ। ਮੁਹੰਮਦ ਸ਼ਾਹ ਰੰਗੀਲੇ ਨੇ ਆਪਣੀ ਬੇਟੀ ਦਾ ਨਿਕਾਹ ਨਾਦਰ ਦੇ ਬੇਟੇ ਨਾਸਰ ਨਾਲ ਕਰ ਦਿੱਤਾ। ਸਮਝੌਤਾ ਹੋਇਆ। ਨਾਸਿਰ ਕਿਲੇ ਵਿੱਚ ਗਿਆ, ਨਾਦਰ ਦਾ ਬੇਟਾ। ਕਿਲੇ ਵਿੱਚ ਜਾਂਦਿਆਂ ਜਿਹੜੀਆਂ ਮੁਗਲਾਂ ਦੀਆਂ ਬੱਚੀਆਂ ਸਨ, ਉਹਨਾਂ ਨੇ ਪਹਿਲਾ ਸਵਾਲ ਉਹਦੇ ਤੇ, ਜਿਵੇਂ ਸਿੱਠਣੀਆਂ ਬੀਬੀਆਂ ਦਿੰਦੀਆਂ ਨੇ, ਨਾਸਰ ਨੂੰ ਇਹ ਪੁੱਛਿਆ, ਵੇ ਨਾਸਰ, ਮੈਂ Punjabi 'ਚ ਕਹਿਣ ਲੱਗਾ, ਵੇ ਨਾਸਰ ਤੇਰੇ ਬਾਪ ਦਾ ਕੁਰਸੀਨਾਮਾ ਕੀ ਹੈ, ਤੇਰੇ ਪਿਓ ਦਾ ਕੁਰਸੀਨਾਮਾ ਕੀ ਹੈ? ਕਿਉਂਕਿ ਨਾਦਰ ਭੇਡਾਂ ਦਾ ਆਜੜੀ ਸੀ, ਸ਼ਾਇਦ ਆਪ ਨੂੰ ਪਤਾ ਹੋਣਾ। ਕੁੜੀਆਂ ਨੇ ਦੁੱਖ ਦੀ ਰਗ ਤੇ ਹੱਥ ਰੱਖ ਕੇ ਕਿਹਾ, ਨਾਸਿਰ ਤੇਰੇ ਬਾਪ ਦਾ ਕੁਰਸੀਨਾਮਾ ਕੀ ਹੈ? ਨਾਸਰ ਮੂੰਹ ਲਟਕਾ ਕੇ ਪਿਛਾਂ ਆ ਗਿਆ। ਨਾਦਰ ਨੇ ਕਿਹਾ, ਤੈਨੂੰ ਹੋਇਆ ਕੀ? ਉਹ ਕਹਿੰਦੀ ਹੈ, ਕਹਿੰਦਾ ਮੇਰੇ ਤੋਂ ਪੁੱਛਿਆ ਤੇਰੇ ਬਾਪ ਦਾ ਕੁਰਸੀਨਾਮਾ। ਕਹਿਣ ਲੱਗਾ ਤੂੰ ਕੀ ਜਵਾਬ ਦਿੱਤਾ? ਕਹਿੰਦਾ ਮੈਂ ਦੱਸਦਾ ਕਿ ਮੇਰਾ ਬਾਪ ਆਜੜੀ। ਉਹਨੇ ਕਿਹਾ ਵਾਪਸ ਜਾ। ਆ ਸ਼ਬਦ ਜਾ ਕੇ ਕਹੀ, ਮਨਮ ਨਾਸਰ, ਮਨਮ ਨਾਸਰ ਪਿਸਰੇ ਨਾਦਰ ਵਾ ਨਾਦਰ ਪਿਸਰੇ ਸ਼ਮਸ਼ੀਰ। ਇਹਦੇ ਅਰਥ ਮੈਂ ਕਰ ਦੇਣਾ। ਮਨਮ ਨਾਸਿਰ ਪਰਸ਼ੀਅਨ, ਮੈਂ ਨਾਸਿਰ ਖਾਂ, ਪਿਸਰੇ ਨਾਦਰ, ਮੈਂ ਨਾਦਰ ਦਾ ਪੁੱਤਰ ਖਾਂ, ਵਾ ਨਾਦਰ ਪਿਸਰੇ ਸ਼ਮਸ਼ੀਰ, ਨਾਦਰ ਦਾ ਕੁਰਸੀ ਨਾਮਾ ਤਲਵਾਰ ਹੈ। ਵੇਖੋ ਕਿੱਡੀ ਵੱਡੀ ਗੱਲ ਕਿ ਮੈਂ ਆਜੜੀ ਨਹੀਂ, ਮੈਂ ਤਲਵਾਰ ਨੂੰ ਕੁਰਸੀਨਾਮਾ ਬਣਾਇਆ। ਯਾਦ ਰੱਖਿਓ, ਜਿਹੜਾ ਕੁਰਸੀਨਾਮਾ ਤਲਵਾਰ ਨੂੰ ਕਹਿੰਦਾ ਸੀ, ਜਦੋਂ Punjab ਦੀ ਧਰਤੀ ਚੋਂ ਲੰਘਿਆ, ਗੁਰੂ ਗੋਬਿੰਦ Singh ਦੇ ਖਾਲਸੇ ਨੇ ਹੌਲਿਆਂ ਕਰਕੇ ਰੱਖ ਦਿੱਤਾ। ਉਹਨੇ ਫਿਰ ਜ਼ਕਰੀਏ ਨੂੰ ਪੁੱਛਿਆ, ਇਹ ਲੋਕ ਕੌਣ ਨੇ? ਰੰਗੀਲਾ ਮੇਰੇ ਸਾਹਮਣੇ ਨਹੀਂ ਅਟਕ ਸਕਿਆ, ਧੀ ਦਾ ਡੋਲਾ ਦਿੱਤਾ, ਕੌਣ ਨੇ ਜਿਹੜੇ ਮੈਨੂੰ ਹੌਲਿਆਂ ਕਰ ਦਿੱਤਾ, ਇੱਥੋਂ ਦੀਆਂ ਬਹੁ ਬੇਟੀਆਂ ਬਚਾ ਦਿੱਤੀਆਂ, ਕੌਣ? ਉੱਥੇ ਸੱਚੀ ਮੁੱਚੀ ਉਹਨੇ ਸੱਚ ਕਿਹਾ, ਕਹਿੰਦਾ ਇਹਨਾਂ ਨੂੰ Singh ਕਹਿੰਦੇ ਆ, ਇਹ ਖਾਲਸੇ ਨੇ। ਕਹਿੰਦਾ ਕਿਹੜੀ ਕੁੱਲ ਇਹਨਾਂ ਦੀ? ਕਹਿੰਦਾ ਇਹਨਾਂ ਦੀ ਕੋਈ ਕੁੱਲ ਨਹੀਂ, ਇਹਨਾਂ ਦੀ ਕੁੱਲ ਹੀ ਉਦਣ ਬਣਦੀ ਹੈ ਜਿੱਦਣ ਅੰਮ੍ਰਿਤ ਛਕ ਲੈਂਦੇ ਆ। ਉੱਥੇ ਜਿਹੜੇ ਸ਼ਬਦ ਕਹੇ ਰਤਨ Singh ਗਿਆਨੀ ਗਿਆਨ Singh ਨੇ ਲਿਖੇ ਨੇ, ਇਹ ਸ਼ਬਦ ਕਹੇ ਮੁਰਸ਼ਿਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ। ਜਿਹੜੀ ਅੰਮ੍ਰਿਤ ਦੀ ਗੱਲ ਆਪਾਂ ਸ਼ੁਰੂ ਕੀਤੀ, ਮੁਰਸ਼ਿਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ, ਗਜ਼ਬ ਅਸਰ ਤਿਸ ਕਾ ਹਮ ਦੇਖਾ, ਬੁਝ ਦਿਲ ਹੋਵਰ ਸ਼ੇਰ ਬਸ਼ੇਖਾ। ਜ਼ਕਰੀਆ ਕਹਿੰਦਾ ਇਹਦਾ ਗਜ਼ਬ ਅਰਥ ਦੇਖਿਆ ਸੀ, ਬੁਜ਼ਦਿਲ ਹੋਵਤ ਸ਼ੇਰ ਬਸ਼ੇਖਾ, ਕਾਨ ਨਾ ਕਿਸ਼ੂ ਕੀਏ ਰਾਖਤ, ਸ਼ਹਿਨਸ਼ਾਹ ਖੁਦ ਹੀ ਕੋ ਭਾਖਤ। ਕਹਿੰਦਾ ਆਪਣੇ ਆਪ ਨੂੰ ਪਾਤਸ਼ਾਹ ਕਹਿੰਦੇ ਆ, ਤੇ ਨਾਦਰ ਕਹਿੰਦਾ ਮੇਰਾ ਡਰ ਨਹੀਂ। ਅੱਗੋਂ ਨਾਦਰ ਨੂੰ ਜ਼ਕਰੀਆ ਕਹਿੰਦਾ ਅਵਰ ਸਭਨ ਕੋ ਜੀਵ ਚੁਰਾਸੀ, ਮਾਨਤ ਆਪ ਤਾਏ ਅਬਨਾਸ਼ੀ। ਬਾਕੀ ਸਾਰਿਆਂ ਨੂੰ ਚੁਰਾਸੀ ਦਾ ਖਾਜਾ ਕਹਿੰਦੇ, ਆਪਣੇ ਆਪ ਨੂੰ ਅਕਾਲ ਕੀ ਫੌਜ ਕਹਿੰਦੇ ਆ।
ਉਹਨੇ ਕਿਹਾ ਹੋਰ? ਕਹਿੰਦਾ ਇਹ ਕਰੈਕਟਰ ਦੇ ਬੜੇ ਚੰਗੇ ਨੇ, ਉਹ ਤਾਂ ਬੜਾ ਵੱਡਾ ਚੈਪਟਰ, ਚੋਰੀ ਨਹੀਂ ਕਰਦੇ, ਇਹ ਯਾਰੀ ਨਹੀਂ ਕਰਦੇ, ਇਹ ਪੱਗ ਲਹਿ ਜਾਏ ਤੇ ਕਹਿੰਦੇ ਆ ਪੱਗ ਸਿਰ ਤੇ ਬੰਨ੍ਹ। ਪਰ ਮੇਰਾ ਖਿਆਲ ਜੇ ਅੱਜ ਜ਼ਕਰੀਆ ਹੁੰਦਾ ਸ਼ਾਇਦ ਆ ਕੁਝ ਨਾ ਕਹਿੰਦਾ। ਉਹਨੇ ਕਹਿਣਾ ਸੀ ਸਭ ਤੋਂ ਪਹਿਲਾਂ ਆਪਣੀਆਂ ਪੱਗਾਂ ਆਪ ਲਾਹੁੰਦੇ ਨਹੀਂ। ਜਦੋਂ ਆਪਣੀਆਂ ਲਾਹੁਣ ਲੱਗ ਪਓ ਨਾ, ਚੇਤੇ ਰੱਖਿਓ ਮੇਰਾ ਕੌੜਾ ਸੱਚ ਜੇ, ਉਦੋਂ ਫਿਰ ਲੋਕੀ ਭਾਰ ਤੋਲ ਲੈਂਦੇ ਨੇ ਇਹਨਾਂ ਦੀ ਕੀਮਤ ਕਿੰਨੀ ਕੁ ਹੈ। ਉਹਨੇ ਕਿਹਾ ਪੱਗ ਨਹੀਂ ਕਿਸੇ ਦੀ ਲਾਹੁੰਦੇ, ਬੁੱਢੀ ਕਹਿੰਦੇ ਆ, ਭੱਜੇ ਜਾਂਦੇ ਤੇ ਹਮਲਾ ਨਹੀਂ ਕਰਦੇ। ਅਗਲੀ ਗੱਲ ਕਹਿੰਦਾ ਇਹ ਲੰਗਰ ਤਿਆਰ ਕਰਦੇ ਆ। ਜ਼ਕਰੀਆ ਕਹਿੰਦਾ ਲੰਗਰ ਕਈ ਦਿਨਾਂ ਬਾਅਦ ਭੁੱਖਿਆਂ ਨੂੰ ਜਦੋਂ ਲੰਗਰ ਮਿਲਦਾ ਤੇ ਇਕੱਲੇ ਨਹੀਂ ਖਾਂਦੇ, ਨਗਾਰਾ ਵਜਾ ਕੇ ਕਹਿੰਦੇ ਨੇ ਦੇਤ ਆਵਾਜ਼ਾ ਭੁੱਖਾ ਕੋਈ, ਆਓ ਦੇਗ ਤਿਆਰ ਗੁਰ ਹੋਈ। ਲੰਗਰ ਤਿਆਰ ਹੋ ਗਿਆ। ਕਹਿੰਦਾ ਜ਼ਕਰੀਆ, ਨਾਦਰ ਪੁੱਛਦਾ ਜੇ ਉਸ ਸਮੇਂ ਕੋਈ ਵੈਰੀ ਆ ਜਾਏ, ਕਹਿਣ ਲੱਗੇ ਮੈਦਾਨ ਵਿੱਚੋਂ ਵੈਰੀ ਹੈ, ਜਦੋਂ ਸੰਗਤ ਤੇ ਪੰਗਤ ਵਿੱਚ ਆ ਜਾਏ ਉਹਨੂੰ ਸਭ ਤੋਂ ਪਹਿਲਾਂ ਛਕਾਉਂਦੇ ਆ। ਉਸ ਸਮੇਂ ਬੈਰੀ ਕਿਮ ਆਵੈ, ਪਰਮ ਮੀਤ ਸਮ ਤਾਹਿ ਛਕਾਵੈ। ਕਹਿੰਦਾ ਅਗਲੀ ਗੱਲ ਹੋਰ ਸੁਣ, ਜੇ ਸਾਰਾ ਲੰਗਰ ਖਤਮ ਹੋ ਜਾਏ ਤੇ ਇੱਕੋ ਦਮ ਕਹਿੰਦੇ ਖਾਲਸਾ ਜੀ ਅੱਜ ਲੰਗਰ ਮਸਤਾਨਾ ਹੋ ਗਿਆ, ਅੱਜ ਖਾਲਸਾ ਕੜਾਕੇ ਕੱਢੇਗਾ। ਕਹਿੰਦਾ ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਤੁਰ ਚੱਲਿਆ। ਕਹਿੰਦਾ ਜੋ ਕੋਈ ਤੂੰ ਦੱਸਿਆ ਤੇ ਜੇ ਕੁਝ ਇਹਨਾਂ ਦਾ ਕਿਰਦਾਰ ਇਹੋ ਜਿਹਾ ਨਾ, ਸਮਾਂ ਲੱਗ ਸਕਦਾ ਹੈ, ਪਤਾ ਨਹੀਂ ਕਿੰਨੇ ਕੁ ਸਿਰ ਦੇਣੇ ਪੈਣ, ਪਰ ਇੱਕ ਦਿਨ ਇਸ ਧਰਤੀ ਦੇ ਰਾਜੇ ਇਹ ਹੋਣਗੇ, ਇਹ ਬਾਦਸ਼ਾਹ ਹੋਣਗੇ। ਕਿਉਂਕਿ ਰਹਿੰਦੇ ਕੋਠਿਆਂ ਦੀਆਂ ਘੋੜਿਆਂ ਦੀਆਂ ਕਾਠੀਆਂ ਤੇ ਨੇ, ਪਰ ਬਾਦਸ਼ਾਹ ਨੇ। ਪਿਆਰਿਓ, ਜਿਸ ਮਹਾਂਪੁਰਖ ਦਾ ਤੁਸੀਂ ਜਨਮ ਦਿਨ ਮਨਾ ਰਹੇ ਹੋ, ਜਿੰਨੀ ਕੁ ਮੈਨੂੰ ਮੈਂ ਯਤਨ ਕਰ ਰਿਹਾ ਹੋਰ ਵੀ ਆਪਾਂ ਲੱਭੀਏ, ਉਸ ਦਾ ਆਪਣਾ ਕੀ ਹੈ? ਸਿਰਫ ਆਜ਼ਾਦੀ ਦੀ ਖਾਤਰ ਉਹਨਾਂ ਨੇ ਇੱਥੇ ਸ਼ਹਾਦਤ ਦਾ ਜਾਮ ਪੀਤਾ ਹੈ। ਤੁਸੀਂ ਜਿਨ੍ਹਾਂ ਦੀ ਯਾਦ ਬਣਾਈ ਜਾਂ ਜੋ ਪਰੰਪਰਾ ਚੱਲਦੀ ਪਈ ਹੈ, ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਅੰਮ੍ਰਿਤ ਅੰਦਰ ਹੈ, ਗੱਲ ਜਿੱਥੋਂ ਆਪਾਂ ਸ਼ੁਰੂ ਕੀਤੀ ਸੀ, ਪਰ ਯਾਦ ਰੱਖਿਓ ਅਕਲਾਂ ਨਾਲ ਅੰਮ੍ਰਿਤ ਨਹੀਂ ਪ੍ਰਗਟ ਹੁੰਦੇ, ਅੰਮ੍ਰਿਤ ਗੁਰ ਪ੍ਰਸਾਦ ਨਾਲ ਪ੍ਰਗਟ ਹੁੰਦੇ ਨੇ। ਨਾਨਕ ਅੰਮ੍ਰਿਤ ਮਨੈ ਮਾਹੇ ਪਾਈਐ ਗੁਰ ਪ੍ਰਸਾਦ। ਸਤਿਗੁਰੂ ਕਿਰਪਾ ਕਰੇ ਆਪਾਂ ਸਾਰੇ ਅੰਮ੍ਰਿਤ ਛਕ ਕੇ, ਫਿਰ ਮੇਰੀ ਬੇਨਤੀ ਹੈ, ਪਰ ਕਿਸੇ ਦੂਜੇ ਨੂੰ ਤਾਨੇ ਨਾ ਦਿਓ, ਤੂੰ ਅੰਮ੍ਰਿਤ ਛਕਿਆ ਤੇਰੇ ਨਿਆਣਿਆਂ ਨਹੀਂ ਛਕਿਆ, ਤੇ ਕਰਮ ਆਪੋ ਆਪਣੇ ਨੇ। ਮੈਂ ਆਪਣੀ ਮੌਤ ਮਰਨਾ, ਨਿਆਣੇ ਆਪਣੀ ਮੌਤ ਮਰਨਾ। ਪਰ ਮੇਰੀ ਬੇਨਤੀ ਹੈ ਅੰਮ੍ਰਿਤ ਦੀ ਦਾਤ ਲੈ ਕੇ ਸਤਿਗੁਰਾਂ ਦੀ ਅਸੀਸ ਲੈ ਸਕੀਏ। ਸਭ ਦਾ ਧੰਨਵਾਦ ਜੀ, ਸਭ ਦਾ ਧੰਨਵਾਦ ਜੀ। ਆਓ ਸਿਰਫ ਦੋ ਕੁ ਮਿੰਟ ਆਪ ਅਸੀਸ ਦਿਓ, ਸਾਰੇ ਨਾਮ ਜਪਿਓ ਜੀ, ਪਲੀਜ਼ ਕਰੋ ਕਿਰਪਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਰੇ ਬੋਲੋ ਭਾਈ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਉੱਚੀ ਆਵਾਜ਼ 'ਚ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। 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 ਸਤਨਾਮ ਵਾਹਿਗੁਰੂ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਿਤਾ ਜੀ, ਆਪ ਜੀ ਦੀ ਹਜ਼ੂਰੀ 'ਚ ਬੈਠ ਕੇ ਧੰਨ ਧੰਨ ਗੁਰੂ ਗੋਬਿੰਦ Singh ਜੀ ਆਪ ਦੀਆਂ ਰਹਿਮਤਾਂ ਦੀ ਉਸਤਤ ਕਰਦਿਆਂ ਇੱਕ ਨਹੀਂ ਬੇਅੰਤ ਭੁੱਲਾਂ ਉਚਾਰਨ ਵਿੱਚ, ਸਿਧਾਂਤਕ ਰੂਪ ਵਿੱਚ ਫੁਰਨਿਆਂ ਕਰਕੇ ਹੋਈਆਂ। ਸਾਧ ਸੰਗਤ, ਮੈਂ ਸਮੁੱਚੀ ਪ੍ਰਬੰਧਕ ਕਮੇਟੀ ਦਾ, ਇੱਥੋਂ ਦੇ ਗ੍ਰੰਥੀ ਸਾਹਿਬ ਜੀ, ਸਮੁੱਚੇ ਸਟਾਫ ਭਾਈ ਸੰਦੀਪ Singh ਜੀ, ਸਮੁੱਚੇ ਪ੍ਰਬੰਧ ਦਾ ਧੰਨਵਾਦੀ ਹਾਂ ਜੀ। ਆਪ ਜੀ ਦਾ ਬਹੁਤ ਧੰਨਵਾਦ ਜੋ ਸਾਡੀ ਬੇਨਤੀ ਨੂੰ ਸਵੀਕਾਰ ਕਰ ਲੈਂਦੇ ਹੋ। ਵਾਹਿਗੁਰੂ ਜੀ ਕਾ ਖਾਲਸਾ।